ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮਹਮ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਖੰਨਾ ਪੁਲਿਸ ਦੇ ਡੀਐਸਪੀ ਡੀ ਵੱਲੋਂ ਚਾਰ ਮੁਜਰਮਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਕਬਜ਼ੇ ਵਿੱਚੋਂ ਦੋ ਕਿਰਪਾਨਾਂ ਇੱਕ ਬੱਤੀ ਬੋਧਾ ਪਿਸਟਲ ਅਤੇ 20 ਗ੍ਰਾਮ ਹੈਰੋਨ ਬਰਾਮਦ ਕੀਤੀ ਗਈ ਅੱਜ ਡੀਐਸਪੀ ਪਾਇਲ ਸ਼੍ਰੀ ਦੀਪਕ ਰਾਏ ਨੇ ਖੰਨਾ ਵਿਖੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝਾ ਕੀਤੀ ਔ ਸੁਣਦੇ ਆਂ ਗਾਰ ਦੀ ਜਿਹੜੀ ਮਹਿੰਮ ਚੱਲੀ ਹੈ ਯੁੱਧ ਨਸ਼ਾ ਵਿਰੋਧ ਦੇ ਤਹਿਤ ਡੀਐਸਪੀ ਡੀ ਸਾਹਿਬ ਹਰਮント ਜੀ ਤੇ ਸੀਆਈ ਦੀ ਟੀਮ ਤੇ ਸਮੇਤ ਪੁਲਿਸ ਪਾਰਟੀ ਸਰਚ ਪਰੇਸ਼ਨ ਦੇ ਸੀਗੇ ਤਾਂ ਚਨਗੋਈਆ ਪਿੰਡ ਦੇ ਵਿੱਚ ਇਹਦੇ ਚਾਰ ਮੌਜੂਮ ਸੀਗੇ ਚਿੱਟੇ ਦੇ ਨਾਲ ਕਾਬੂ ਕੀਤਾਗੇ ਇਹਨਾਂ ਤੇ ਕੇਸ ਰਿਪੋਰਟ ਕਰਕੇ ਤੇ ਰਿਮਾਨ ਦੌਰਾਨ ਪੁੱਛਗਿੱਛ ਕੀਤੀ ਗਈ ਪੁੱਛਗਿੱਛ ਦੌਰਾਨ ਇਹਨਾਂ ਨੇ ਹੋਰ ਵੀ ਇੱਕ 32 ਬੋਰ ਦਾ ਪਿਸਤਲ ਅਤੇ ਦੋ ਕਾਰਦੂਸ ਤੇ ਦੋ ਕਰਬਾਨਾ ਬਰਾਮਦ ਕਰਾਈਆਂ ਇਹ ਸਾਰੇ ਮਹਿਮ ਦੀ ਜਿਹੜੀ ਗ੍ਰਹਿ ਰਮਾਈਆ ਡੀਐਸਪੀ ਜੀ ਸਾਹਨੇ ਕੀਤੀ ਹੈ ਤੇ ਇਹਨੂੰ ਪਹਿਲਾਂ ਕਿਹਨੂੰ ਕਿਹਨੂੰ ਕਾਬੂ ਕੀਤਾ ਗਿਆ ਸੀਗੇ ਜੀ ਇਹ ਚ ਪਹਿਲਾਂ ਚਾਰ ਮਲਜ਼ਮ ਕਾਬੂ ਕੀਤੇ ਗਏ ਸੀ ਰਵੀ ਕੁਮਾਰ ਅਨੁਜ ਸੋਰਜ ਅਤੇ ਜਗਜੀਤ ਸਿੰਘ ਜਿਹਦਾ ਜਗਜੀਤ ਸਿੰਘ ਆ ਇਹ ਇਹਨਾਂ ਦਾ ਮੇਨ ਸਰਗਰਨਾ ਆ ਜਿਹਦੇ ਤੇ ਪਹਿਲਾਂ ਵੀ 7 ਕੇਸ ਦਰਜ ਨੇ ਜਿਨ੍ਹਾਂ ਚ ਇੱਕ ਐਨਡੀਪੀਐਸ ਦਾ ਲੜਾਈ ਝਗੜੇ ਦੇ ਅਧ 420 ਦਾ ਮਕਦਮਾ ਦਰਜਾ ਤੇ ਇਹਨਾਂ ਦਾ ਰਵੀ ਕੁਮਾਰ ਜਿਹਦੇ ਕੋਲ ਹੁਣ ਪਿਸਤਲ ਤੇ ਕਾਰਤੂਸ ਬਰਾਮਦ ਕੀਤੇ ਗਏ ਨੇ ਇਹਦੇ ਤੇ ਆਲਰੇਡੀ 11 ਮਕਦਮੇ ਦਰਜ ਨੇ ਤੇ ਬਾਕੀ ਦੋ ਮੁਲਜ਼ਮਾਂ ਦੇ ਵੀ ਇੱਕ ਇੱਕ ਦੋ ਦੋ ਮਕਦਮੇ ਦਰਜ ਨੇ ਇਹ ਪੂਰਾ ਗਰੋਹ ਆ ਕਿਹੜਾ ਇਲਾਕੇ ਦੇ ਵਿੱਚੋਂ ਅਪਰੇਟ ਕਰਦਾ ਸੀ ਇਹ ਨਸ਼ੇ ਦੀ ਸਪਲਾਈ ਵੀ ਕਰਦਾ ਸੀ ਤੇ ਅਸਲੇ ਦੀ ਸਪਲਾਈ ਕਰਦਾ ਸੀ ਇਹਨਾਂ ਨੂੰ ਰੰਗੇ ਹੱਥੀ ਗ੍ਰਫਤਾਰ ਕੀਤਾ ਗਿਆ ਕਿੰਨਾ ਕੋਈ ਚਿੱਟਾ ਫੜਿਆਗਾ ਦਾ ਇਹ 20 ਗ੍ਰਾਮ ਚਿੱਟਾ ਜੀ ਤੇ ਇਹਨਾਂ ਚ ਸਰਪੰਚ ਵੀ ਸਿਰ ਹੈ ਜੀ ਕੋਈ ਇਹ ਸਾਬਕਾ ਸਰਪੰਚ ਹੈ ਜੀ ਜਗਜੀਤ ਸਿੰਘ ਉਰਫ ਜੱਗੀ ਚਲਗੋਈਆ ਖੁਰ ਤੋਂ ਕਿਹੜੀ ਪਾਰਟੀ ਦੇ ਨੇ ਜੀ ਇਸ ਕਾਲੀਦਾਨਾ ਸੰਬੰਧ ਸਿੱਕੇ ਪਹਿਲਾਂ ਹੀ ਤੇ ਹੁਣ ਇਹਨਾਂ ਨੂੰ ਅਰੈਸਟ ਹੋ ਗਈ ਜੀ ਸਰਪੰਚ ਤੇ ਰਹਿੰਦੇ ਆ ਬਾਕੀ ਅਰੈਸਟ ਹੋ ਗਣੇ ਮੁੰਜੇ ਸਾਰੇ ਤੇ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਅਸਲ ਅਗਲੀ ਕਾਰਵਾਈ ਇਹ ਹੈ ਜੀ ਸਰਪੰਚ ਨੂੰ ਅਰੈਸਟ ਕਰਨ ਵਾਸਤੇ ਸਾਬਕਾ ਸਰਪੰਚ ਨੂੰ ਪੁਲਿਸ ਪਾਰਟੀਆਂ ਭਨੇਗੇ ਨੇ ਤੇ ਰੇਡ ਕਰ ਦੇਣ ਉਹਨਾਂ ਦੇ ਟਿਕਾਣੇ ਤੇ ਤੇ ਜਿੱਥੇ ਇਥੇ ਹੋਣ ਦੀ ਸੰਭਾਵਨਾ ਉਹ ਛੇਤੀ ਦੱਸ ਕਰਕੇ ਬਿਹਾਈਂਡ ਦਾ ਵਾਰਸ਼ ਭੇਜਿਆ ਜਾਵੇ ਤੇ ਸਰਪੰਚ ਤੇ ਵੀ ਪਹਿਲਾਂ ਮਾਮਲੇ ਦਰਜ ਨੇ ਸਰਪੰਚ ਦੇ ਸੱਤ ਮਾਮਲੇ ਦਰਜ ਨੇ ਜੀ ਮੁਕੱਦਮਾ ਨੰਬਰ 130 ਮੁਕੱਦਮਾ ਨੰਬਰ 32 ਇਹ ਅਲੱਗ-ਅਲੱਗ ਲੜਾਈ ਝਗੜੇ ਦੇ ਇੱਕ ਨਸ਼ੇ ਦਾ ਐਨਡੀਪੀਐਸ ਦਾ ਵੀ ਹੈਗਾ ਇੱਕ ਮੁਕੱਦਮਾ ਇੱਕ 420 ਦਾ ਮੁਕੱਦਮਾ ਟੋਟਲ ਸੱਤ ਮੁਕੱਦਮਿਆਂ ਤੇ ਤੇ ਉਹਨਾਂ ਦੇ ਪ੍ਰਵਾਰਤਾ ਕਹਿੰਦੇ ਜੀ ਵੀ ਕੋਈ ਇਹ ਹੈ ਜੀ ਚੀਜ਼ ਚ ਇਨਵੋਲ ਨਹੀਂ ਹੈ ਸੌਂਖਾ ਨੂੰ ਪਿਆਰ ਹੈ ਜੀ ਨਹੀਂ ਦੇਖੋ ਮੇਰੇ ਕੋਲ ਸਾਰਾ ਥਾਣੇ ਦਾ ਰਿਕਾਰਡ ਆ ਤੁਸੀਂ ਦੇਖ ਸਕਦੇ ਹੋ ਆ ਸੱਤ ਮੁਕੱਦਮੇ ਦੇ ਜਿਹੜੇ ਇਹਨਾਂ ਦੇ ਉੱਪਰ ਦਰਜ ਨੇ ਜਿਹੜਾ ਉੱਪਰ ਮੇਨ ਰਵੀ ਆ ਉਹਦੇ ਉੱਪਰ 11 ਮੁਕੱਦਮੇ ਨੇ ਇਹ ਸਾਰਾ ਥਾਣੇਦਾਰ ਰਿਕਾਰਡ ਆ ਤੇ ਇਹ ਬਿਲਕੁਲ ਮਤਲਬ ਜਿਵੇਂ ਤੁਹਾਨੂੰ ਪਤਾ ਹੀ ਆ ਥਾਣੇਦਾਰ ਰਿਕਾਰਡ ਬੜੀ ਝੂਠੀ ਹੁੰਦਾ ਤੇ ਇਸੇ ਤੱਥਾਂ ਦੇ ਆਧਾਰ ਦੇ ਉੱਪਰ ਮੈਂ ਤੁਹਾਡੇ ਨਾਲ ਗੱਲ ਕਰਨੀ ਆ